ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲਓ ਜੀ, ਆਪਾਂ ਜਿਹੜੇ ਕੱਲ ਕਮੀਜ਼ ਦੀ ਕਟਿੰਗ ਕੀਤੀ ਸੀ, ਉਹਦੀ ਅੱਜ ਆਪਾਂ ਸਟਿਚਿੰਗ ਵੀ ਦਿਖਾਵਾਂਗੇ। ਉਹਦੇ ਵਾਸਤੇ ਆ ਜਿਹੜੀਆਂ ਬਟਨਾਂ ਵਾਸਤੇ ਤਣੀਆਂ ਨੇ, ਇਹ ਆਪਾਂ ਬਣਾ ਕੇ ਤਿਆਰ ਕਰ ਲਈਆਂ ਨੇ। ਤੇ ਜਿਹੜੀ ਪਲੇਟਾਂ ਦੇ ਥੱਲੇ ਲੱਗਣੀ ਹੈ ਲੀਰ, ਇਹ ਚਾਰ ਆਪਾਂ ਮੋਢਿਆਂ ਦੀ ਜਿਹੜੀ ਕਾਟ ਪਾਈ ਸੀ, ਉਹਦੇ ਚੋਂ ਆਪਾਂ ਕੱਟ ਕੇ ਤਿਆਰ ਕਰ ਲਈਆਂ ਨੇ। ਇਹ ਰੇਬ ਨੇ, ਤੁਸੀਂ ਰੇਬ ਵੀ ਲਾ ਸਕਦੇ ਹੋ ਤੇ ਸਿੱਧੀਆਂ ਵੀ ਲਾ ਸਕਦੇ ਹੋ। ਇਹ ਵੀ ਆਪਾਂ ਤਿਆਰ ਕਰਕੇ ਰੱਖ ਲਈਆਂ ਨੇ ਤੇ ਹੁਣ ਆਪਾਂ ਇਹਦੀਆਂ ਪਲੋਈਆਂ ਪਾਉਣੀਆਂ ਤੁਹਾਨੂੰ ਦੱਸਾਂਗੇ। ਠੀਕ ਹੈ ਜੀ। ਲਓ ਜੀ, ਆਪਾਂ ਪਲੇਟਾਂ ਦੇ ਨੀਚੇ ਜਿਹੜਾ ਕੱਪੜਾ ਲਾਉਣਾ ਹੈ ਨਾ, ਇਹਨੂੰ ਜੇ ਤਾਂ ਤੁਸੀਂ ਸਿੰਗਲ ਲਾਉਣਾ ਤੇ ਇਸ ਤਰ੍ਹਾਂ ਹੀ ਆ ਦੇਖੋ, ਆਪਾਂ 1 ਇੰਚ ਦਾ ਕੱਟਿਆ ਹੋਇਆ ਤੇ ਲੰਬਾਈ 'ਚ ਆਪਾਂ 7 ਇੰਚ ਦੇ ਪਲੇਟ ਪਾਉਣੇ ਤੇ 7 ਇੰਚ ਹੀ ਕੱਟਿਆ ਹੋਇਆ। ਫਿਰ ਤੇ ਤੁਸੀਂ ਇਸ ਤਰ੍ਹਾਂ ਹੀ ਧਰ ਕੇ ਪਲੋਈ ਪਾ ਲੈਣੀ। ਆਪਾਂ ਤੁਹਾਨੂੰ ਦੋਨੇ ਤਰ੍ਹਾਂ ਦੇ ਲਾ ਕੇ ਦਿਖਾ ਦਾਂਗੇ, ਕਿਉਂਕਿ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੱਪੜਾ ਛਿੱਜੂਗਾ ਹਨਾ ਪਲੇਟਾਂ ਤੋਂ, ਫਿਰ ਤੁਸੀਂ ਇਹਨੂੰ ਚੱਕ ਕੇ ਇਧਰਲੇ ਪਾਸੇ ਵੀ ਇਸ ਤਰ੍ਹਾਂ ਧਰ ਲੈਣਾ। ਇਸ ਤਰੀਕੇ ਦੇ ਨਾਲ ਦੋਨੇ ਪਾਸੇ ਅੱਧਾ ਅੱਧਾ ਹੋ ਜਾਊਗਾ। ਇਧਰੋਂ ਆਪਾਂ ਨੂੰ ਦਿਸਦੇ ਪਏ ਨੇ ਨਿਸ਼ਾਨ ਜਿੱਥੇ ਆਪਾਂ ਲਾਉਣੀ ਹੈ। ਇਹ ਇੱਥੋਂ ਆਪਾਂ ਧਰ ਲੈਣਾ। ਤੇ ਬਿਲਕੁਲ ਬਰੀਕ ਆਪਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਪਲੇਟ ਚੱਕਣਾ, ਫਿਰ ਆਪਾਂ ਅੱਧੇ ਇੰਚ ਤੇ ਲੈ ਕੇ ਜਾਣਾ। ਤੁਸੀਂ ਇੱਥੇ ਵਿਚਾਲੇ ਨਾ ਨਿਸ਼ਾਨ ਵੀ ਲਾ ਸਕਦੇ ਹੋ ਅੱਧੇ ਇੰਚ ਦਾ। ਇਸ ਤਰੀਕੇ ਦੇ ਨਾਲ ਪਲੇਟ ਪੈਣਾ ਚਾਹੀਦਾ, ਵਿਚਾਲਿਓਂ ਅੱਧੇ ਇੰਚ ਦਾ ਤੇ ਦੋਨਾਂ ਸਿਰਿਆਂ ਤੋਂ ਬਿਲਕੁਲ ਬਰੀਕ ਤੋਂ ਆਪਾਂ ਜ਼ੀਰੋ ਟਾਂਕੇ ਤੋਂ ਵੀ ਜਿਵੇਂ ਐਨ ਜ਼ੀਰੋ ਤੋਂ ਚੱਕਣਾ, ਇਸ ਤਰ੍ਹਾਂ ਪਾਉਣਾ। ਜੇ ਤੁਹਾਨੂੰ ਲੱਗਦਾ ਵੀ ਕੱਪੜਾ ਛਿੱਜੂਗਾ, ਫਿਰ ਤੁਸੀਂ ਇਸ ਤਰ੍ਹਾਂ ਦੋਨੇ ਪਾਸੇ ਲਾ ਲਿਆ ਕਰੋ। ਤੇ ਇਹ ਅਗਲੇ ਪਾਸੇ ਆਪਾਂ ਦੋਨੇ ਪਾਸੇ ਲਾ ਲੈਂਦੇ ਹਾਂ, ਬੈਕ ਸਾਈਡ ਤੇ ਆਪਾਂ ਤੁਹਾਨੂੰ ਇੱਕ ਸਾਈਡ ਤੇ ਵੀ ਲਾ ਕੇ ਦਿਖਾ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਲੇਟ ਤੇ ਲਾ ਲੈਣਾ। ਇਸ ਤਰ੍ਹਾਂ ਨਿਸ਼ਾਨਾਂ ਤੋਂ ਇਹਨੂੰ ਚੱਕ ਕੇ ਇਹ ਪੂਰਾ ਪੂਰਾ ਤੁਸੀਂ 7 ਇੰਚ ਲੈ ਲਿਆ ਕਰੋ। ਇਸ ਤਰ੍ਹਾਂ ਲਾ ਕੇ ਤੇ ਇਹਨੂੰ ਇਦਾਂ ਮੋੜ ਦੇਣਾ। ਇਹ ਫਿਰ ਆਪਣੇ ਦੋਨੇ ਜਿਹੜੀਆਂ ਸਲਾਈਆਂ ਦੋਨੇ ਪਾਸਿਓਂ ਕਵਰ ਹੋ ਜਾਂਦੀਆਂ ਨੇ। ਫਿਰ ਜੇ ਲੱਗੇ ਵੀ ਛਿੱਜਣ ਵਾਲਾ ਕੱਪੜਾ, ਫਿਰ ਬਿਲਕੁਲ ਵੀ ਨਹੀਂ ਛਿੱਜਦਾ। ਇਸ ਤਰ੍ਹਾਂ ਕਰਕੇ ਤੁਸੀਂ ਨਿਸ਼ਾਨ ਲਾ ਕੇ ਐਂਡ ਤੇ ਵੀ ਆ ਕੇ ਤੁਸੀਂ ਨਾ ਬਿਲਕੁਲ ਬਰੀਕ ਕਰਕੇ ਤਾਰ ਦਿਆ ਕਰੋ ਸਿਲਾਈ। ਇਸ ਤਰ੍ਹਾਂ ਲਾਉਣੇ ਨੇ। ਹੁਣ ਆਪਾਂ ਛੋਟੀਆਂ ਪਲੋਈਆਂ ਪਾਉਣੀਆਂ ਦੱਸ ਦਿੰਦੇ ਆ। ਤੇ ਗਲੇ ਲਾਉਣ ਦੀਆਂ ਆਪਣੇ ਕੋਲ ਵੀਡੀਓ ਪਈਆਂ ਹੋਈਆਂ ਨੇ। ਬੈਕ ਸਾਈਡ ਤੇ ਲੀਰ ਲਾ ਕੇ ਆਪਾਂ ਦਿਖਾਈ ਆ, ਆਪਣੀ ਵੀਡੀਓ ਚੱਲਦੀ ਪਈ ਹੈ। 10,000 ਵਿਊ ਉਹਦੇ ਤੇ ਆ ਗਿਆ ਤੇ ਤੁਸੀਂ ਉੱਥੋਂ ਜਾ ਕੇ ਵੇਖ ਸਕਦੇ ਹੋ। ਇਸ ਤਰ੍ਹਾਂ ਇਹ ਵੀ ਬਿਲਕੁਲ ਜਿਹੜਾ ਇਹ ਆਹ ਵਾਲਾ ਪੈਰ ਹੈ, ਇਹਦਾ ਮਾਰਜਨ ਲੈਣਾ ਆਪਾਂ ਤੇ ਲਾਸਟ ਤੇ ਜਾ ਕੇ ਬਿਲਕੁਲ ਬਰੀਕ ਕਰ ਦੇਣਾ। ਕੋਈ ਇੱਧਰੋਂ ਸਟਾਰਟ ਕਰਦਾ ਤੇ ਕੋਈ ਇੱਧਰੋਂ ਸਟਾਰਟ ਕਰਦਾ, ਇਹ ਆਪੋ ਆਪਣਾ ਹੱਥ ਹੋ ਜਾਂਦਾ। ਆਹ ਵਾਲੀ ਪਲੋਈ ਵੀ ਆਪਾਂ ਇਸ ਤਰ੍ਹਾਂ ਚੱਕਣੀ ਹੈ। ਇਹ ਵੀ ਆਪਾਂ ਜਿਹੜਾ ਇੱਕ ਪੈਰ ਦਾ ਮਾਰਜਨ ਲੈਣਾ, ਇੱਕ ਪੈਰ ਦਾ ਲਿਜਾਂਦੇ ਲਿਜਾਂਦੇ ਹੀ ਇਹ ਤੋੜ ਤੱਕ ਆਪਾਂ ਜਿਹੜਾ ਘੱਟ ਕਰ ਦੇਣਾ। ਮਸ਼ੀਨ ਆਪਣੀ ਸਿੱਧੀ ਚੱਲੂਗੀ, ਆਪਾਂ ਕੱਪੜਾ ਹੀ ਥੋੜਾ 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 ਇਦਾਂ ਹੱਥ ਨੂੰ ਨਾ ਘੁਮਾਉਂਦੇ ਜਾਣਾ। ਇੱਕ ਸਾਈਡ ਦੀਆਂ ਪੈ ਗਈਆਂ ਨੇ, ਇਸ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਤੋਂ ਪਾ ਲੈਣੀ। ਦੇਖੋ, ਆਪਣੀਆਂ ਬਿਲਕੁਲ ਬਰੀਕ ਪਈਆਂ। ਜੇ ਆਪਾਂ ਅੱਗੋਂ ਮੋਟੀ ਜੀ ਕਰ ਦਾਂਗੇ ਤੇ ਫਿਰ ਜਿਹੜੇ ਇੱਥੇ ਨਾ ਝੋਲ ਪੈਣ ਲੱਗ ਜਾਂਦੇ ਨੇ। ਇਹ ਤੁਸੀਂ ਬਹੁਤ ਬਰੀਕ ਧਿਆਨ ਦੇ ਨਾਲ ਸਿਲਾਈ ਕਰਨੀ ਹੈ, ਜਿਹੜੀ ਪਲੇਟਾਂ ਵਾਲੀ ਹੁੰਦੀ ਹੈ।
ਮੈਂ ਸੁਣਿਆ ਨਵਾਂ ਆਪਾਂ ਸਟੈਂਡ ਲੈਣਾ ਸੀਗਾ। ਅੱਛਾ, ਆਹ ਨਵਾਂ ਸਟੈਂਡ ਲਿਆਂਦਾ ਹੈ। ਕਿੰਨੇ ਕੁ ਦਾ ਆਇਆ?
ਲਓ ਜੀ, ਆਹ ਵੀ ਪਲੋਈ ਆਪਾਂ ਇਸ ਤਰ੍ਹਾਂ ਪਾ ਲਈ। ਇਹ ਆਪਣੀ ਫਰੰਟ ਸਾਈਡ ਤੇ ਸਾਰੀਆਂ ਪਲੋਈਆਂ ਪੈ ਗਈਆਂ ਨੇ। ਇਸ ਤਰੀਕੇ ਦੇ ਨਾਲ ਵੇਖੋ ਤੁਸੀਂ, ਬਿਨਾਂ ਪ੍ਰੈਸ ਕਰਨ ਤੋਂ ਕੋਈ ਝੋਲ ਨਹੀਂ, ਕੋਈ ਵਲ ਨਹੀਂ, ਐਨ ਆਪਣੀ ਬਰੀਕ ਬਰੀਕ ਸਲਾਈਆਂ ਆਪਾਂ ਲਾਈਆਂ ਨੇ। ਤੇ ਇਹਦੇ ਤੇ ਹੁਣ ਆਪਾਂ ਗਲਾ ਗਲੇ ਇਹ ਅਗਲੇ ਸਾਈਡ ਤੇ ਬੁਕਰਮ ਵਾਲੇ ਗਲੇ ਦੀ ਵੀਡੀਓ ਪਈ ਹੈ ਤੇ ਬੈਕ ਸਾਈਡ ਵਾਲੇ ਦੀ ਵੀ ਪਈ ਹੈ, ਇਹ ਤੁਸੀਂ ਦੇਖ ਲਿਓ। ਹੁਣ ਆਪਾਂ ਤੁਹਾਨੂੰ ਬੈਕ ਸਾਈਡ ਤੇ ਲਾ ਕੇ ਦਿਖਾ ਦਿੰਦੇ ਆ ਵੀ ਇਹ ਆਪਾਂ ਸਿੰਗਲ ਜਿਹੜੀਆਂ ਲਾਉਣੀਆਂ ਨੇ, ਉਹ ਕਿਵੇਂ ਲਾਉਣੀਆਂ ਨੇ।
ਕਿਉਂਕਿ ਉਹ ਤੁਹਾਡੇ ਦੇਖਦੇ ਵਗੈਰਾ ਤਾਂ ਪਹੁੰਚੀ ਨਹੀਂ ਸੀ ਫਿਰ। ਫਿਰ ਮੈਂ ਕਿਹਾ ਚੱਲ ਮੈਂ ਦੂਜੀ ਦੁਕਾਨ ਤੇ ਬੈਠੀ ਹੋਈ ਸੀ।
ਰੋਕੀ। ਹਾਂਜੀ, ਲਓ ਜੀ, ਜੇ ਤੁਸੀਂ ਸਿੰਗਲ ਲਾਉਣਾ, ਆਪਾਂ ਬੈਕ ਸਾਈਡ ਤੇ ਸਿੰਗਲ ਲਾ ਦਿੰਨੇ ਆ, ਕਿਉਂਕਿ ਇਹ ਕੱਪੜਾ ਜਿਹੜਾ ਹੈ ਛਿੱਜਣ ਵਾਲਾ ਨਹੀਂ ਹੈਗਾ। ਕਾਟਨ ਦਾ ਕੱਪੜਾ ਕੋਈ ਐਡਾ ਛਿੱਜਣ ਵਾਲਾ ਨਹੀਂ ਹੁੰਦਾ। ਇਹਦੇ ਤੇ ਆਪਾਂ ਇਸ ਤਰ੍ਹਾਂ ਨੀਚੇ ਧਰ ਲੈਣੀ ਹੈ। ਬਸ ਪਲੋਈ ਪਾਉਣ ਦਾ ਆਪਣਾ ਇਹੀ ਹਿਸਾਬ ਕਿਤਾਬ ਆ ਵੀ ਆਪਾਂ ਬਾਕੀ ਕੁਝ ਵੀਡੀਓ ਪਈਆਂ ਹੋਈਆਂ ਚੈਨਲ ਤੇ, ਤੁਸੀਂ ਜਾ ਕੇ ਚੈੱਕ ਕਰਕੇ ਵੇਖ ਸਕਦੇ ਹੋ। ਜੇ ਵੀਡੀਓ ਲੰਬੀ ਹੋਈ ਤੇ ਫਿਰ ਜਿਹੜੀ ਇਹਦੀ ਸਾਈਡ ਸਿਲਾਈ ਹੈ ਨਾ ਫਿਟਿੰਗ ਦੀ, ਉਹ ਆਪਾਂ ਦੂਸਰੀ ਵੀਡੀਓ ਪਾ ਦਾਂਗੇ। ਲਓ ਜੀ, ਇਹ ਆਪਾਂ ਬੈਕ ਸਾਈਡ ਤੇ ਜਿਹੜੀ ਹੈ ਕੈਰੀ ਲੀਰ ਲਾ ਕੇ ਇਸ ਤਰ੍ਹਾਂ ਆਹ ਪਲੇਟ ਆਪਾਂ ਪਾ ਲੈਣੀ, ਤੇ ਇਹ ਜਿਹੜੇ ਫਰੰਟ ਸਾਈਡ ਤੇ ਇਹ ਇੱਧਰ ਆਪਾਂ ਇਸ ਤਰ੍ਹਾਂ ਪਾ ਕੇ ਤੁਹਾਨੂੰ ਦਿਖਾ, ਦੋਨੇ ਤਰ੍ਹਾਂ ਆਪਾਂ ਲੀਰ ਲਾ ਕੇ ਦਿਖਾ ਦਿੱਤੀ ਹੈ। ਜਿਹੜੀ ਆਲਤੂ ਫਾਲਤੂ ਹੈ, ਇਹ ਆਪਾਂ ਥੋੜੀ ਕੱਟ ਵੀ ਸਕਦੇ ਹਾਂ। ਠੀਕ ਹੈ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੀ ਸਾਈਡ ਸਿਲਾਈ ਆਪਾਂ ਦੂਸਰੀ ਵੀਡੀਓ 'ਚ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।